ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰ ਪ੍ਰਸਾਦ। ਆਦਿ ਗੁਰ ਨਮਹਿ ਨਮਹਿ, ਜੁਗਾਦ ਗੁਰ ਨਮਹਿ, ਸਤਿਗੁਰ ਨਮਹਿ, ਸ੍ਰੀ ਗੁਰਦੇਵ ਨਮਹਿ ਨਮਹਿ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਠਾਕੁਰ, ਤੂੰ ਸਾਹਿਬੋ, ਤੂੰ ਹੈ ਮੇਰਾ ਮੀਰਾ, ਮੇਰਾ ਮੀਰਾ, ਮੇਰਾ ਮੀਰਾ। ਤੁਧ ਭਾਵੈ ਤੇਰੀ ਬੰਦਗੀ, ਤੂੰ ਗੁਣੀ ਗਹੀਰਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ।
ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ, ਸਾਈ ਗੱਲ ਚੰਗੀ। ਵਾਹਿਗੁਰੂ। ਗੁਰੂ ਗਰੀਬ ਨਿਵਾਜ, ਸਭਨਾਂ ਦੇ ਦਾਤਾ, ਸਦਾ ਦਿਆਲਾ, ਸਦਾ ਬਖਸ਼ਿੰਦ ਸਤਿਗੁਰੂ, ਚੌਰ ਛਤਰ ਤਖਤ ਦੇ ਮਾਲਕ, ਆਪ ਨਿਰੰਕਾਰ, ਆਪ ਵਾਹਿਗੁਰੂ ਜੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ, ਸਭ ਤੋਂ ਪਹਿਲੇ ਆਪ ਜੀ ਨੂੰ ਨਮਸਕਾਰ, ਆਪ ਜੀ ਤੋਂ ਬਲਿਹਾਰੇ। ਆਪ ਜੀ ਦੇ ਸੋਹਣੇ ਦਰਬਾਰ ਅੰਦਰ, ਆਪ ਜੀ ਦੇ ਸੋਹਣੇ ਚਰਨ ਕਮਲਾਂ ਪਾਸ ਆ ਜੁੜੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਪਿਆਰੇ ਸਾਹਿਬ ਪਿਤਾ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਬਾਝ ਪਿਆਰੇ ਕੇਵ ਰਹਾ, ਜਿਸ ਪਿਆਰੇ ਤੋਂ ਬਿਨਾਂ, ਜਿਸ ਸਾਹਿਬ ਤੋਂ ਬਿਨਾਂ ਰਹਿਆ ਹੀ ਨਹੀਂ ਜਾ ਸਕਦਾ। ਉਸ ਤੋਂ ਬਿਨਾਂ ਦਿਨ ਗੁਜ਼ਰ ਗਏ, ਕਈ ਰਾਤਾਂ ਗੁਜ਼ਰ ਗਈਆਂ, ਕਈ ਸਾਲ ਗੁਜ਼ਰ ਗਏ, ਪਰ ਉਸ ਪਿਆਰੇ ਦੀ ਅਜੇ ਤੱਕ ਕੋਈ ਝਲਕ ਨਾ ਮਿਲੀ, ਉਸ ਪਿਆਰੇ ਦਾ ਅਜੇ ਤੱਕ ਕੋਈ ਰੰਗ ਨਾ ਮਿਲਿਆ, ਉਸ ਪਿਆਰੇ ਦੀ ਇਸ਼ਕ ਦਾ ਕੋਈ ਕਿਣਕਾ ਅੰਦਰ ਪ੍ਰਗਟ ਨਾ ਹੋਇਆ। ਤੇ ਗੁਰਸਿੱਖਾਂ ਸਾਧੂਆਂ ਨੂੰ ਤੇ ਤੜਫ ਉੱਠਣਾ ਚਾਹੀਦਾ ਸੀ ਨਾ ਕਿ ਪਿਆਰੇ ਜੀ ਅਜੇ ਬਾਤ ਨਹੀਂ ਬਣੀ, ਦੇਖ ਮੈਨੂੰ ਕਿੰਨੇ ਦਿਨ ਹੋ ਗਏ ਮੈਂ ਰੋਜ਼ ਗੁਰੂ ਘਰ ਆ ਜਾਂਦਾ, ਦੇਖ ਕਿੰਨੇ ਸਾਲ ਹੋ ਗਏ ਮੈਂ ਰੋਜ਼ ਬਾਣੀ ਪੜ੍ਹ ਲੈਣਾ, ਦੇਖ ਮੈਂ ਤੇਰੀਆਂ ਪਰਕਰਮਾ ਰੋਜ਼ ਕਰ ਲੈਣਾ, ਦੇਖ ਮੈਂ ਲੋਕਾਂ ਨੂੰ ਦੱਸ ਦਿੰਨਾ ਮੈਂ ਗੁਰਸਿੱਖ ਹਾਂ, ਪਰ ਹੇ ਸੱਚੇ ਪਾਤਸ਼ਾਹ ਜੀਓ, ਨਾ ਤੇ ਤੇਰੀ ਸਿੱਖਿਆ ਮੇਰੇ ਅੰਦਰ ਪ੍ਰਗਟ ਹੋ ਰਹੀ ਏ, ਨਾ ਤੇਰਾ ਪ੍ਰੇਮ ਰੰਗ ਜਿਹੜਾ ਏ ਉਹ ਜਾਗ ਰਿਹਾ ਏ, ਨਾ ਤੇਰੀ ਲੀਲਾ ਦਾ ਕੋਈ ਪਤਾ ਚੱਲ ਰਿਹਾ ਏ। ਗੁਰਮੁਖ ਪਿਆਰਿਆਂ ਨੇ ਬੜੇ ਰੰਗ ਦੇ ਵਿੱਚ ਹੁਣੇ ਇੱਕ ਸ਼ਬਦ ਪੜ੍ਹਿਆ ਕਿ ਉਸ ਪਿਆਰੇ ਤੋਂ ਬਿਨਾਂ, ਉਸ ਪ੍ਰੀਤਮ ਤੋਂ ਬਿਨਾਂ, ਉਸ ਪ੍ਰਾਣ ਅਧਾਰੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਤੁਝ ਬਿਨ ਕਵਨ ਹਮਾਰਾ।
ਤੇ ਗੁਰਸਿੱਖ ਜਿਹੜਾ ਏ, ਸਾਧੂ ਏ, ਉਹਨੂੰ ਤੇ ਸੋਚੀ ਪੈ ਜਾਣਾ ਚਾਹੀਦਾ ਕਿ ਮਹਾਰਾਜ ਸੱਚਮੁੱਚ ਮੇਰਾ ਕੋਈ ਨਹੀਂ। ਮਾਂ ਦੇ ਵਿੱਚ ਤੂੰ ਬਣਿਆ ਏ ਤਾਂ ਮਾਂ ਏ। ਮਾਂ ਨੂੰ ਦੋ ਅੱਖੀਆਂ ਤੂੰ ਦੇਣ ਵਾਲਾ, ਮਾਂ ਜਿਸ ਹੱਥਾਂ ਨਾਲ ਪਾਲਣਾ ਕਰਦੀ ਏ ਉਹ ਤੇਰੇ ਬਣਾਏ ਹੋਏ ਨੇ। ਮਾਂ ਜਿਸ ਗਰਭ ਦੇ ਵਿੱਚ ਮੈਨੂੰ ਰੱਖਦੀ ਏ ਉਹ ਗਰਭ ਦੀ ਪਾਲਣਾ ਕਰਨ ਵਾਲਾ ਵੀ ਤੂੰ ਏ। ਮੈਨੂੰ ਸਵਾਸ ਦੇਣ ਵਾਲਾ, ਮੇਰੇ ਰਿਸ਼ਤੇ ਨਾਤਿਆਂ ਦੇ ਵਿੱਚ ਮੇਰੇ ਲਈ ਫਸਲਾਂ ਉਗਾਉਣ ਵਾਲਾ, ਮੇਰੇ ਬੱਚਿਆਂ ਨੂੰ ਪੈਦਾ ਕਰਨ ਵਾਲਾ, ਉਹਨਾਂ ਦੀਆਂ ਹੱਡੀਆਂ ਵੱਡੀਆਂ ਕਰਨ ਵਾਲਾ, ਉਹਨਾਂ ਦੀ ਰੋਟੀ ਤੋਂ ਖੂਨ ਬਣਾਉਣ ਵਾਲਾ ਸਭ ਤੂੰ ਹੀ ਤੇ ਹੈ। ਤੇਰੇ ਤੋਂ ਬਿਨਾਂ ਦੱਸ ਨਾ ਮੇਰਾ ਹੈ ਕੌਣ ਹੈ? ਸਾਧੂ ਜਿਹੜੇ ਨੇ ਉਹ ਤੜਫ ਉੱਠਦੇ, ਉਹ ਕਹਿ ਦਿੰਦੇ ਮਹਾਰਾਜ ਤੂੰ ਸਦਾ ਮੇਰਾ ਹੋਇਆ, ਹਰ ਛਿਣ ਮੇਰੇ ਨਾਲ ਇਸ਼ਕ ਕੀਤਾ, ਹਰ ਛਿਣ ਮੇਰੀ ਪਾਲਣਾ ਕੀਤੀ ਏ, ਮੈਂ ਕਦੀ ਤੇਰਾ ਹੋ ਨਹੀਂ ਸਕਿਆ, ਦੇਖ ਮੇਰਾ ਹਾਲ। ਇੱਕ ਬਾਤ ਆਪ ਜੀ ਨੂੰ ਬੇਨਤੀ ਕਰ ਦਈਏ, ਮਹਾਰਾਜ ਨਾਲ ਇਸ਼ਕ ਕਰਨਾ ਜ਼ਰੂਰੀ ਏ। ਨਹੀਂ ਕਰੋਗੇ ਨਾ ਤੇ ਫਿਰ ਕਾਰਾਂ ਮੋਟਰਾਂ ਇਹ ਮੁਰਦਾ ਵਸਤੂਆਂ ਦੇ ਨਾਲ ਇਸ਼ਕ ਕਰੋਗੇ ਤੇ ਉੱਥੇ ਤੇ ਭਟਕਣਾ ਏ, ਜਿੰਨੀ ਮਰਜ਼ੀ ਭਟਕ ਲਓ, ਕਈ ਸਾਲ ਭਟਕ ਚੁੱਕੇ ਹੋ। ਸਾਕਤ ਦੇ ਵਿੱਚ ਤੇ ਗੁਰਸਿੱਖ ਦੇ ਵਿੱਚ ਇੱਕ ਅੰਤਰ ਹੁੰਦਾ ਏ। ਸਾਕਤ ਜਿਹੜਾ ਏ ਉਹ ਸ਼ਕਤੀ ਦੀ ਪੂਜਾ ਕਰਦਾ ਏ, ਜਿੱਥੇ ਸ਼ਕਤੀ ਕੇਂਦਰਿਤ ਹੋਏਗੀ ਉਹਦੀ ਪੂਜਾ 'ਚ ਜਾਏਗਾ। ਕਿਸੇ ਮਨੁੱਖ ਦੇ ਕੋਲ ਕੋਈ ਅਥਾਰਟੀ ਆ ਜਾਏਗੀ, ਕੋਈ ਸ਼ਕਤੀ ਆ ਜਾਵੇਗੀ ਨਾ, ਚਾਹੇ ਮਾਇਆ ਦੀ ਚਾਹੇ ਕਿਸੇ ਵੀ ਰੁਤਬੇ ਦੀ, ਤੇ ਜਿਹੜਾ ਸਾਕਤ ਮਨੁੱਖ ਏ ਉਹਦੀਆਂ ਪਰਕਰਮਾ ਕਰਨ ਲੱਗ ਪਏਗਾ। ਗੁਰਸਿੱਖ ਜਿਹੜਾ ਏ ਉਹ ਸਭਨਾਂ ਦੇ ਵਿੱਚ ਆਪਣੇ ਪਿਆਰੇ ਜੀ ਨੂੰ ਦੇਖਦਾ ਏ, ਪਰ ਪਰਕਰਮਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਕਰਦਾ ਏ। ਇੰਨਾ ਹੀ ਅੰਤਰ ਏ ਬਸ। ਮਾਫ ਕਰ ਦੇਣਾ, ਕਹਿਣ ਦੇਣਾ, ਜ਼ਿਆਦਾ ਸਾਕਤਾਂ ਦੀ ਭਰਮਾਰ ਏ। ਗੁਰੂ ਘਰ, ਮੰਦਰ, ਮਸਜਿਦ, ਆਸ-ਪਾਸ ਸਮਾਜ ਭਰੇ ਮਿਲਣਗੇ ਸਾਕਤਾਂ ਦੇ। ਮਾਂ ਸਾਕਤ ਹੋ ਜਾਂਦੀ ਏ, ਜਿਹੜਾ ਕਮਾਊ ਪੁੱਤ ਏ ਉਹਦੇ ਵੱਲ ਦੀ ਬਾਤ ਕਰੇਗੀ, ਦੂਜੇ ਵੱਲ ਦੀ ਨਹੀਂ ਕਰੇਗੀ, ਮਾਂ ਵੀ ਹੋ ਜਾਂਦੀ। ਤੇ ਫਿਰ ਦੱਸੋ ਨਾ ਕਿ ਇਸ ਪਿਆਰੇ ਤੋਂ ਬਿਨਾਂ ਕੌਣ ਏ ਤੁਹਾਡਾ? ਕੋਈ ਹੈ? ਆਪਣੇ ਮਿੱਤਰ ਨੂੰ ਆਪਣੇ ਦਿਲ ਦਾ ਹਿਰਦਾ, ਹਿਰਦੇ ਦੀ ਸਾਰੀ ਬਾਤ ਖੋਲ ਕੇ ਦੱਸ ਦਿਓ, ਜਿਸ ਨਾਲ ਬਹੁਤ ਨੇੜਤਾ ਏ, ਜੋ ਮਨ ਦੇ ਵਿੱਚ ਸੋਚਦੇ ਰਹਿੰਦੇ ਹੋ, ਜੋ ਚੋਰੀ ਛਿਪੇ ਕਰਦੇ ਹੋ, ਉਹ ਸਾਰੀ ਗੱਲ ਮਿੱਤਰ ਨੂੰ ਦੱਸ ਦਿਓ। ਮਿੱਤਰਤਾ ਬਚੇਗੀ? ਕੋਈ ਮਿੱਤਰ ਨਹੀਂ ਬਚੇਗਾ। ਮਿੱਤਰ ਇਹ ਰਿਸ਼ਤੇ ਨਾਤੇ ਓਨੀ ਦੇਰ ਤੱਕ ਨਾਤੇ ਨੇ ਜਿੰਨੀ ਦੇਰ ਤੱਕ ਪਖੰਡ ਕਰਦੇ ਹੋ। ਮਾਫੀ ਏ ਪਰ ਸੱਚੇ ਹੋਈਏ।
ਜਿੰਨੀ ਦੇਰ ਤੱਕ ਇੱਕ ਝੂਠ ਦੀ ਆਪਣੀ ਇੱਕ ਇਮੇਜ ਬਣਾਈ ਏ, ਮੈਂ ਚੰਗਾ, ਮੈਂ ਆਹ ਕਰਦਾ, ਮੈਂ ਦਾਨ ਕਰਦਾ, ਸਾਰੀ ਉਮਰ ਉਹਨੂੰ ਪ੍ਰੋਟੈਕਟ ਕਰਦਿਆਂ ਦੀ ਤੇ ਉਹਦੀ ਪ੍ਰਮੋਸ਼ਨ ਤੇ ਲੰਘ ਜਾਂਦੀ। ਕੋਈ ਜੀ ਤੁਹਾਡਾ ਝਗੜਾ ਕੀ ਏ, ਦੁਸ਼ਮਣੀ ਕੀ ਏ ਦੂਜੇ ਮਹਾਰਾਜ ਜੀ ਦੇ ਜੀਆਂ ਨਾਲ? ਬਸ ਇੰਨਾ ਹੀ ਏ ਕਿ ਉਸ ਇਮੇਜ ਜਿਹੜੀ ਹਵਾ 'ਚ ਤੁਸੀਂ ਬਣਾਈ ਏ ਨਾ ਮਾਇਆ ਦੇ ਵਿੱਚ, ਉਹਨੂੰ ਕੋਈ ਤੋੜਦਾ ਏ, ਕਹਿੰਦਾ ਏ ਬੁਰਾ ਏ, ਬਸ ਇੰਨੀ ਇੰਨਾ ਝਗੜਾ ਏ, ਕੋਈ ਜ਼ਿਆਦਾ ਝਗੜਾ ਨਹੀਂ ਏ। ਕਦੀ ਜਾਣ ਕੇ ਦੇਖੋ ਕੌਣ ਏ ਇਹਨਾਂ ਅੱਖੀਆਂ ਦੇ ਪਿੱਛੇ ਬੈਠਾ ਦੇਖਦਾ ਕੌਣ ਏ। ਸੋਲਾ ਸਾਹਿਬ ਰੋਜ਼ ਪੜ੍ਹ ਲੈਨੇ, ਪਰ ਕਦੀ ਪੁੱਛਦੇ ਨਹੀਂ ਮਹਾਰਾਜ ਜੀ ਨੂੰ, ਮਹਾਰਾਜ ਇਹ ਬਾਤ ਕਿਵੇਂ? ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕੋ। ਹੇ ਪਿਤਾ, ਹੇ ਸਾਹਿਬਾ, ਤੇਰੇ ਹਜ਼ਾਰਾਂ ਅੱਖਾਂ ਤੇਰੀਆਂ ਨੇ। ਨਾਲ ਹੀ ਗੁਰੂ ਮਹਾਰਾਜ ਕਹਿ ਦਿੰਦੇ ਨਨ ਨੈਣ ਹੈ ਤੋਹਿ ਕੋ, ਤੇਰੀ ਕੋਈ ਅੱਖ ਨਹੀਂ। ਕਦੀ ਆਪਣੇ ਗੁਰੂ ਪਿਤਾ ਨੂੰ ਪੁੱਛਿਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਤੂੰ ਮੇਰਾ ਗੁਰੂ ਏ ਨਾ, ਅੱਜ ਤੇਰਾ ਬੜਾ ਡਾਢਾ ਰੂਪ ਏ, ਅੱਜ ਤੂੰ ਸ਼ਬਦਾਂ ਤੱਕ ਤੇ ਮੈਨੂੰ ਦਿਖਾਈ ਦਿੰਨਾ ਏ, ਪਰ ਤੇਰਾ ਨਿਰਗੁਣ ਸਰੂਪ ਜਰੇ ਜਰੇ ਚ ਵਸਦਾ ਏ। ਪੰਛੀਆਂ ਨੂੰ ਉੱਡਣਾ ਸਿਖਾਉਣ ਵਾਲਾ ਤੂੰ ਏ, ਜਾਨਵਰਾਂ ਨੂੰ ਦੌੜਨਾ ਸਿਖਾਉਣ ਵਾਲਾ ਤੂੰ ਏ, ਰਾਖੀ ਕਰਨਾ ਸਿਖਾਉਣ ਵਾਲਾ ਤੂੰ ਏ, ਫੁੱਲਾਂ 'ਚ ਰੰਗ ਭਰਨ ਵਾਲਾ ਤੂੰ ਏ। ਦੱਸ ਨਾ ਤੂੰ ਮੇਰਾ ਗੁਰੂ ਏ, ਇਹ ਤੇਰੀ ਬਾਤ ਵਿਰੋਧਾਭਾਸੀ ਕਿਉਂ ਏ, ਕੰਟਰਾਡਿਕਸ਼ਨ ਕਿਉਂ ਏ ਇਹਦੇ ਵਿੱਚ? ਇੱਕ ਹੀ ਪੰਕਤੀ 'ਚ ਕੰਟਰਾਡਿਕਸ਼ਨ ਏ। ਕਹਿ ਦਿੰਨਾ ਏ ਕਿ ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਤੇਰੀਆਂ ਹਜ਼ਾਰਾਂ ਅੱਖਾਂ ਨੇ, ਨਹੀਂ ਨਹੀਂ ਤੇਰੀ ਕੋਈ ਅੱਖ ਨਹੀਂ। ਇਹ ਤੇਰਾ ਕਿੱਦਾਂ ਦਾ ਸਰੂਪ ਹੈ, ਗੁਰੂ ਤੋਂ ਪੁੱਛਿਆ ਕਦੀ? ਕਮਾਲ ਦੀ ਬਾਤ ਹੈ ਨਾ, ਅਸੀਂ ਗੁਰੂ ਪਿਤਾ ਤੋਂ ਪੁੱਛਣਾ ਛੱਡ ਦਿੱਤਾ, ਅਸੀਂ ਗੁਰੂ ਪਿਤਾ ਤੋਂ ਸਿੱਖਣਾ ਛੱਡ ਦਿੱਤਾ, ਗੁਰੂ ਪਿਤਾ ਦੇ ਰੰਗਾਂ ਨੂੰ ਕਮਾਉਣਾ ਧਾਰਨ ਕਰਨਾ ਛੱਡ ਦਿੱਤਾ। ਗੁਰੂ ਪਿਤਾ ਦਾ ਇੱਕ ਇੱਕ ਰੰਗ ਜਿਹੜਾ ਏ ਉਹ ਆਪ ਜੀ ਲਈ ਏ ਭਾਈ। ਅਜੇ ਤੱਕ ਸਤਿਗੁਰੂ ਤੋਂ ਇਹ ਨਹੀਂ ਪੁੱਛਿਆ ਸਤਿਗੁਰੂ ਦੁੱਖ ਦਾਰੂ ਕਿਵੇਂ ਹੁੰਦਾ। ਸਤਿਗੁਰੂ ਪਿਤਾ ਤੋਂ ਪੁੱਛਣਾ ਕਰਿਆ ਕਰੋ ਤਾਂ ਬਾਤ ਬਣੇਗੀ। ਜੋ ਮੇਰੇ ਸਤਿਗੁਰੂ ਕਹਿੰਦੇ ਨੇ ਉਹ ਸੱਚ ਏ, ਤੇ ਖੋਜਣਾ ਏ ਕਿ ਸੱਚ ਕਿਵੇਂ, ਪੁੱਛਣਾ ਏ ਸੱਚ ਕਿਵੇਂ। ਨਹੀਂ ਤੇ ਹੋਏਗਾ ਪਤਾ ਕੀ, ਅਸੀਂ ਇੱਦਾਂ ਹੀ ਕਈ ਸਾਲ ਗੁਰੂ ਘਰ ਵੀ ਆਈ ਜਾਵਾਂਗੇ, ਮੱਥਾ ਵੀ ਟੇਕੀ ਜਾਵਾਂਗੇ, ਪਰਕਰਮਾ ਵੀ ਕਰੀ ਜਾਵਾਂਗੇ, ਲੋਕਾਂ ਨੂੰ ਵੀ ਦੱਸੀ ਜਾਵਾਂਗੇ। ਸਾਡੇ ਕੋਲ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਆਉਂਦੇ, ਸੱਠ ਸੱਠ ਸਾਲ ਤੋਂ ਪ੍ਰਵਿਰਤੀ ਕਰਮ 'ਚ ਨੇ, ਅਜੇ ਤੱਕ ਬਾਤ ਨਹੀਂ ਬਣੀ। ਕਿਉਂ ਨਹੀਂ ਬਣੀ? ਕਿਉਂਕਿ ਪੜ੍ਹ ਲੋ ਰੋਜ਼ ਲੈਂਦੇ ਨੇ, ਪੜ੍ਹ ਲੈਂਦੇ ਨੇ ਰੋਜ਼, ਪਰ ਅਜੇ ਤੱਕ ਉਹ ਪੜ੍ਹਨਾ ਗਾਉਣਾ ਨਹੀਂ ਬਣਿਆ, ਅਜੇ ਤੱਕ ਉਹ ਪੜ੍ਹਨਾ ਜਿਹੜਾ ਏ ਉਹ ਜੀਵਨ ਨਹੀਂ ਬਣਿਆ। ਸਮੇਂ ਥੋੜ੍ਹੇ ਦੇ ਵਿੱਚ ਆਪ ਜੀ ਦੀ ਝੋਲੀ 'ਚ ਕੁਝ ਰੰਗ ਪਾ ਕੇ ਜਾਂਦੇ, ਆਪ ਜੀ ਕਮਾ ਲੈਣਾ। ਇੱਕ ਤੇ ਪਿਆਰੇ ਨਾਲ ਇਸ਼ਕ ਕਰੋ ਰੱਜ ਕੇ, ਇਸ ਤੋਂ ਸਿਵਾਏ ਆਪ ਜੀ ਦਾ ਕੋਈ ਨਹੀਂ ਹੈ।
ਪ੍ਰਾਣਾਂ ਦਾ ਆਧਾਰ ਸਤਿਗੁਰੂ ਕਹਿੰਦੇ ਤੂੰ ਪ੍ਰੀਤਮ ਏ, ਪ੍ਰਾਣ ਆਧਾਰਾ ਏ, ਪ੍ਰਾਣਾਂ ਦਾ ਆਧਾਰ ਵੀ ਤੂੰ ਏ। ਆ ਜਿਹੜੇ ਸਵਾਸ ਚੱਲਦੇ ਨੇ ਨਾ ਪ੍ਰਾਣ, ਇਹਨਾਂ ਦਾ ਆਧਾਰ ਵੀ ਇਹੋ ਸਾਹਿਬ ਏ। ਫਿਰ ਇਹਨੂੰ ਛੱਡ ਕੇ ਹੋਰ ਕਿੱਥੇ ਭਟਕਦੇ ਫਿਰਦੇ ਆ ਭਾਈ? ਸਤਿਗੁਰੂ ਪਿਤਾ ਨੂੰ ਇੱਕ ਰੱਜ ਕੇ ਇਸ਼ਕ ਕਰਨਾ। ਇਸ਼ਕ ਜਿਹੜਾ ਏ, ਪ੍ਰੇਮ ਜਿਹੜਾ ਏ, ਬਹੁਤ ਕੀਮਤੀ ਏ। ਜਿਵੇਂ ਪਿਤਾ ਕੋ ਬਹਿਣ ਦਾ ਇੱਕ ਰੰਗ ਏ, ਪਿਤਾ ਕੋ ਬਹਿ ਕੇ ਪਿਤਾ ਨੂੰ ਮੰਨਣ ਦਾ, ਛੋਟੇ ਜਿਹੇ ਬੱਚੇ ਨੂੰ ਪੁੱਛ ਕੇ ਵੇਖੋ ਮਾਂ ਤੇ ਪਿਤਾ ਦੇ ਕੋਲ ਬਹਿਣਾ ਕੀ ਹੁੰਦਾ। ਹਜ਼ਾਰਾਂ ਦੀ ਭੀੜ ਹੋਏਗੀ, ਮਾਂ ਦੀ ਉਂਗਲ ਪਕੜ ਕੇ, ਪਿਤਾ ਦੀ ਉਂਗਲ ਪਕੜ ਕੇ ਉਹ ਜਿਹੜਾ ਚੱਲਣਾ, ਉਹ ਜਿਹੜਾ ਭਰੋਸਾ ਏ, ਉਹ ਜਿਹੜਾ ਵਿਸ਼ਵਾਸ ਏ, ਉਹ ਜਿਹੜਾ ਰੰਗ ਏ, ਉਹ ਕਦੀ ਮਹਿਸੂਸ ਕਰਕੇ ਦੇਖਿਆ? ਮਾਂ ਕੁਝ ਲੈ ਕੇ ਦੇ ਦੇਵੇ, ਕੋਈ ਤੋਹਫਾ ਲਿਆ ਕੇ ਦੇ ਦੇਵੇ, ਕਦੀ ਉਹ ਬੱਚੇ ਦੇ ਚਿਹਰੇ ਤੇ ਚਾਅ ਦੇਖਿਆ, ਉਹ ਸ਼ੁਕਰਾਨੇ ਦਾ ਭਾਵ ਦੇਖਿਆ, ਅੰਦਰ ਵਗ ਤੇ ਡੁੱਲ ਪੈਂਦਾ ਪ੍ਰੇਮ ਦੇਖਿਆ? ਇਸ ਸਾਹਿਬ ਨੇ ਸਾਨੂੰ ਸਵਾਸੇ ਦਿੱਤੇ, ਅੱਖੀਆਂ ਦਿੱਤੀਆਂ ਬਿਨਾਂ ਮੰਗਿਆਂ, ਦੇਖਦੀਆਂ ਨੇ, ਰੋਟੀ ਤੋਂ ਖੂਨ ਬਣਾਉਂਦੇ ਨੇ। ਜਦੋਂ ਤੁਸੀਂ ਕ੍ਰੋਧ ਕਰਦੇ ਆ ਉਦੋਂ ਵੀ ਪਾਲ ਰਹੇ ਹੁੰਦੇ ਤੁਹਾਨੂੰ, ਜਦੋਂ ਤੁਸੀਂ ਬੁਰੇ ਕਰਮਾਂ 'ਚ ਹੁੰਨੇ ਉਦੋਂ ਵੀ ਪਾਲਣਾ 'ਚ ਹੁੰਦੇ। ਸਤਿਗੁਰੂ ਦੇ ਇੰਨੇ ਅਨਮੋਲ ਤੋਹਫਿਆਂ ਦੇ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਉਹ ਭਰੀ ਪਈ ਏ, ਜਰਾ ਜਰਾ ਭਰਿਆ ਪਿਆ ਏ। ਪਰ ਕਦੀ ਸੋਚ ਕੇ ਦੇਖੋ, ਉਹ ਜਿਹੜਾ ਬੱਚੇ ਦੇ ਚਿਹਰੇ ਤੇ ਸ਼ੁਕਰਾਨਾ ਤੇ ਚਾਅ ਤੇ ਪ੍ਰੇਮ ਉਮੜਦਾ ਏ ਹਿਰਦੇ ਦੇ ਵਿੱਚ, ਉਹ ਸਾਡੇ ਅੰਦਰ ਕਿਉਂ ਨਹੀਂ ਪ੍ਰਗਟ ਹੋ ਰਿਹਾ? ਮਾਂ ਕੋ ਬਹਿਣ ਦਾ ਇੱਕ ਰੰਗ ਏ, ਪਿਤਾ ਕੋ ਬਹਿਣ ਦਾ ਰੰਗ ਏ, ਭਾਈ ਕੋ ਭੈਣ ਕੋ ਬਹਿਣ ਦਾ ਰੰਗ ਏ, ਪ੍ਰੇਮੀ ਕੋ ਬਹਿਣ ਦਾ ਇੱਕ ਰੰਗ ਏ। ਇੱਥੇ ਬਹਿ ਕੇ ਗੁਰੂ ਕੋ ਬਹਿਣ ਦਾ ਰੰਗ ਮਾਣੋ ਹਾਂ। ਇਸ ਦੇ ਆਸ਼ਿਕ ਬਣ ਕੇ ਜੀ ਕੇ ਦੇਖੋ। ਪਹਿਲੀ ਬਾਤ, ਡਾਕਟਰ ਬਣ ਕੇ ਜੀਣਾ, ਮੈਂ ਇੰਜੀਨੀਅਰ ਬਣ ਕੇ ਜੀਣਾ, ਅਮੀਰ ਬਣ ਕੇ ਜੀਣਾ, ਵਪਾਰੀ ਬਣ ਕੇ ਜੀਣਾ, ਉਹ ਤੇ ਪੰਜ ਘੰਟੇ ਦੀ ਜੌਬ ਦੀ ਬਾਤ ਹੈ ਬਸ ਤੁਹਾਡੀ, ਉਹ ਤੁਸੀਂ ਨਹੀਂ ਹੋ। ਅਸੀਂ ਕਈ ਵਾਰਾਂ ਬੱਚੀਆਂ ਨੂੰ ਪੁੱਛ ਲੈਨੇ, ਭੁਚੰਗੀਆਂ ਨੂੰ, ਭੁਚੰਗਣਾਂ ਨੂੰ, ਪੁੱਤ ਵੱਡਾ ਹੋ ਕੇ ਕੀ ਬਣਨਾ? ਤੋ ਛੇਤੀ ਨਾਲ ਜਵਾਬ ਦੇ ਦਿੰਦੇ, Khalsa Ji ਡਾਕਟਰ ਬਣਨਾ, Khalsa Ji ਮੈਂ ਵਕੀਲ ਬਣਨਾ। ਤੇ ਅਸੀਂ ਹੱਸ ਕੇ ਕਵਾਂਗੇ, ਪੁੱਤ ਇਹ ਤੇ ਤੈਨੂੰ ਪੁੱਛਿਆ ਨਹੀਂ, ਤੈਨੂੰ ਇਹ ਥੋੜ੍ਹੀ ਪੁੱਛਿਆ ਤੂੰ ਨੌਕਰੀ ਕੀ ਕਰਨੀ ਹੈ, ਤੈਨੂੰ ਤੇ ਪੁੱਛਿਆ ਤੂੰ ਕੀ ਬਣਨਾ ਹੈ। ਤੂੰ ਪੰਜ ਤੋਂ ਅੱਠ ਘੰਟੇ ਨੌਕਰੀ ਕੀ ਕਰਨੀ ਹੈ ਨਹੀਂ ਪੁੱਛਿਆ ਤੈਨੂੰ, ਤੈਨੂੰ ਪੁੱਛਿਆ ਇਹ ਚੌਵੀ ਘੰਟੇ ਜਿਹੜਾ ਤੂੰ ਬਣਨਾ ਹੈ ਉਹ ਕੀ ਬਣਨਾ। ਅਸੀਂ ਮਾਫ ਕਰ ਦੇਣਾ, ਸਾਡੇ 'ਚ ਲੋਭੀ ਜ਼ਿਆਦਾ ਨੇ, ਅਸੀਂ ਬਹੁਤਿਆਂ ਲੋਭੀਆਂ ਨੇ ਬੱਚਿਆਂ ਨੂੰ ਵੀ ਲੋਭ ਸਿਖਾ ਦਿੱਤਾ। ਹੁਣ ਉਹਨਾਂ ਨੂੰ ਇੰਨਾ ਤੇ ਪਤਾ ਏ ਕਿ ਨੌਕਰੀ ਕੀ ਕਰਨੀ ਏ, ਇਹ ਨਹੀਂ ਪਤਾ ਕਿ ਮੈਂ ਖਾਲਸ ਰੰਗ 'ਚ ਕਿਵੇਂ ਜਾਣਾ, ਮੈਂ ਸਿੱਖ ਬਣ ਕੇ ਸਿੱਖਣਾ ਏ, ਮੈਂ ਸਿੰਘ ਬਣ ਕੇ ਜੋ ਸਿੱਖਿਆ ਏ ਧਾਰਨ ਕਰਨਾ ਏ, ਧਾਰਨ ਕਰਦੇ ਕਰਦੇ ਇੱਕ ਦਿਨ ਪਿਆਰੇ ਨੇ ਮੈਨੂੰ ਖਾਲਸਾ ਬਣਾਉਣਾ ਏ।
ਖਾਲਸਾ ਅੰਮ੍ਰਿਤ ਛਕ ਕੇ ਆਪਣੇ ਨਾਂ ਨਾਲ ਤੇ ਮੇਰੇ ਵਰਗੇ ਕਈ ਲਾਈ ਫਿਰਦੇ, ਇੱਦਾਂ ਨਹੀਂ ਹੁੰਦਾ। ਇਹ ਪਿਆਰੇ ਜੀ ਬਖਸ਼ਣਗੇ ਪਾਕ ਰੰਗ, ਉਹ ਪਦਵੀ ਏ ਜਿੱਥੇ ਇੰਨੀ ਮੈਲ ਨਹੀਂ, ਰਤਾ ਮੈਲ ਨਹੀਂ। ਉਹ ਅਵਸਥਾ ਏ, ਉਹ ਮਹਾਰਾਜ ਜੀ ਦੀ ਬਖਸ਼ਿਸ਼ ਏ ਬੇਅੰਤ, ਉਸ ਨੂੰ ਖਾਲਸਾ ਰੰਗ ਕਿਹਾ ਜਾਂਦਾ ਏ। ਪਰ ਕਮਾਉਣਾ ਹੋਏਗਾ, ਇਹ ਸਿਖਾਉਣਾ ਪਏਗਾ। ਬੱਚੇ ਨੇ ਪੰਜ ਘੰਟੇ ਜੌਬ ਕੀ ਕਰਨੀ ਹੈ? ਛੋਟੇ ਜਿਹੇ ਬੱਚੇ ਨੂੰ ਪਹਿਲਾਂ ਕਿੰਡਰ ਗਾਰਡਨ ਭੇਜਦੇ ਪੰਜ ਘੰਟੇ, ਫਿਰ ਸਕੂਲ ਭੇਜਦੇ, ਫਿਰ ਕਾਲਜ ਭੇਜਦੇ, ਯੂਨੀਵਰਸਿਟੀ ਭੇਜਦੇ, ਪੰਜੀ ਤੀਹ ਸਾਲ ਦੀ ਤਪੱਸਿਆ ਕਰਾਉਂਦੇ ਹਾਂ ਤਾਂ ਕਿ ਉਹ ਪੰਜ ਘੰਟੇ ਨੌਕਰੀ ਵਧੀਆ ਤਰੀਕੇ ਨਾਲ ਕਰ ਪਾਵੇ। ਤੇ ਚੌਵੀ ਘੰਟੇ ਜੋ ਜੀਵਣਾ ਏ, ਮਾਂ ਨਾਲ ਕਿੱਦਾਂ ਰਹਿਣਾ ਏ, ਪਤਨੀ ਨਾਲ ਕਿੱਦਾਂ ਰਹਿਣਾ ਏ, ਪਤੀ ਨਾਲ ਕਿੱਦਾਂ ਰਹਿਣਾ ਏ, ਉਹਦੀ ਮਿਹਨਤ ਕਿੱਥੇ ਏ ਭਾਈ? ਅਜੇ ਤੱਕ ਤੇ ਸਾਡੇ ਬੱਚਿਆਂ ਨੂੰ ਰਹਿਣਾ ਨਹੀਂ ਆਉਂਦਾ। ਦੇਖ ਰਹੇ ਹੋ ਤੁਸੀਂ ਆਸ-ਪਾਸ। ਮਹਾਰਾਜ ਜੀ ਦਾ ਇੱਕ ਅਭਿਆਸ ਅਸੀਂ ਸਭਨਾਂ ਨੂੰ ਦੇ ਕੇ ਜਾਂਦੇ, ਆਪ ਜੀ ਨੂੰ ਵੀ ਦੇ ਕੇ ਜਾਂਦੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇਹ ਸਿਰਫ ਗਾਉਣਾ ਨਹੀਂ ਏ, ਇਹ ਸੁਭਾਅ ਬਣਾਉਣਾ ਏ। ਗੁਰੂ ਪਿਤਾ ਦੇ ਹੁਕਮ ਨੂੰ ਸੁਭਾਅ ਬਣਾ ਲੈਣਾ, ਗੁਰੂ ਪਿਤਾ ਦੇ ਹੁਕਮ ਨੂੰ ਕਮਾ ਲੈਣਾ, ਜੀਵਨ 'ਚ ਧਾਰਨ ਕਰ ਲੈਣਾ, ਉਹਨੂੰ ਕਹਿੰਦੇ ਨੇ ਸਿੱਖੀ ਧਾਰਨ ਕਰਨਾ। ਆਹ ਦਾੜ੍ਹੀ, ਇਹ ਦਸਤਾਰ, ਇਹ ਇਸ਼ਕ ਦੀਆਂ ਨਿਸ਼ਾਨੀਆਂ ਨੇ, ਇਹ ਸਿੱਖੀ ਨਹੀਂ ਏ। ਸਿੱਖੀ ਗੁਰੂ ਪਿਤਾ ਦੇ ਹੁਕਮਾਂ ਨੂੰ ਧਾਰਨ ਕਰਨ ਦਾ ਨਾਮ ਏ। ਇਹ ਦਾੜ੍ਹੀ ਕੇਸ ਤੇ ਜਿਹੜੇ ਬੇਈਮਾਨ ਹੋਣਗੇ ਉਹ ਵੀ ਰੱਖ ਲੈਣਗੇ। ਦਾੜ੍ਹੀ ਕੇਸ ਇਸ਼ਕ ਵਾਲਿਆਂ ਦੀ ਬਾਤ ਏ ਕਿ ਮੇਰੇ ਪਿਆਰੇ ਨੇ ਦਿੱਤੇ ਨੇ, ਰੱਖਣੇ ਨੇ, ਇਹ ਦਸਤਾਰ ਮੇਰੇ ਪਿਆਰੇ ਨੇ ਦਿੱਤੀ ਏ। ਅਸੀਂ ਮੰਨਣਾ ਭੁੱਲ ਗਏ। ਆਪ ਮਾਣਿਆ ਕਰੋ। ਘਰ ਦਸਤਾਰ ਸਜਾਉਂਦੇ ਹੋ ਨਾ, ਆਪ ਜੀ ਦੇ ਬੱਚੇ ਦਸਤਾਰ ਸਜਾਉਂਦੇ ਨੇ, ਧੀਆਂ ਦਸਤਾਰ ਸਜਾਉਂਦੀਆਂ ਨੇ। ਜਦੋਂ ਇਹਨੂੰ ਬੰਨ੍ਹਦੇ ਹੋ ਨਾ, ਅਸੀਂ ਅੱਜ ਵੀ ਰੋ ਪੈਂਦੇ ਇਹਨੂੰ ਬੰਨ੍ਹਦੇ। ਅੱਜ ਵੀ ਬੰਨ੍ਹਣ ਤੋਂ ਪਹਿਲਾਂ ਇਹਨੂੰ ਮੱਥੇ ਨਾਲ ਲਾਉਣਾ ਹੁੰਦਾ ਕਿ ਮੇਰੇ ਕਲਗੀਧਰ ਦੀ ਬਖਸ਼ਿਸ਼ ਏ, ਰਹਿਮਤ ਏ, ਇਹ ਪ੍ਰੇਮ ਏ ਉਸ ਦਾ ਕਿ ਉਸਨੇ ਆਹ ਖੋਟੀ ਮੱਤ ਵਾਲੇ ਨੂੰ ਦੇ ਦਿੱਤੀ। ਦੇਖ ਉਸ ਦੀ ਵਡਿਆਈ। ਇਸ ਦੇ ਅੰਦਰ ਜੋ ਮੱਤ ਏ ਖੋਟੀ ਏ, ਮੈਲੀ ਏ, ਦੇਸ ਖੋਟੀ ਮੱਤ ਵਾਲੇ ਨੂੰ ਵੀ ਬਖਸ਼ਿਸ਼ ਨਾਲ ਨਿਵਾਜਿਆ ਏ। ਇਹ ਉਸ ਪਿਆਰੇ ਦਾ ਪ੍ਰੇਮ ਏ। ਤੇ ਜਦੋਂ ਇਸ ਨੂੰ ਸਜਾਉਂਦੇ ਆ, ਸਜਾਉਂਦੇ ਸਜਾਉਂਦੇ ਇੰਨਾ ਮਾਣ ਲੈਂਦੇ, ਰੋ ਪੈਂਦੇ ਕਈ ਵਾਰਾਂ। ਆਪ ਜੀ ਮਾਣ ਕੇ ਜਾਓਗੇ, ਆਪ ਜੀ ਦੇ ਬੱਚੇ ਮਾਣ ਕੇ ਇਸ ਦਸਤਾਰ ਨੂੰ, ਇਹ ਨਹੀਂ ਕਿ ਲੋਕਾਂ ਨੂੰ ਸੋਹਣੀ ਲੱਗੇ। ਮਾਣ ਕੇ ਤੁਸੀਂ ਇਹਨਾਂ ਨੂੰ ਸਕੂਲੇ ਭੇਜੋ, ਯੂਨੀਵਰਸਿਟੀ ਭੇਜੋ, ਲੋਕ ਕਹਿਣਗੇ ਨਾ ਇਹਨਾਂ ਨੂੰ ਕਿ ਤੇਰੀ ਪੱਗ ਨਹੀਂ ਸਹੀ, ਤੂੰ ਸੋਹਣਾ ਨਹੀਂ ਲੱਗਦਾ। ਤੇ ਜੇ ਇਹਨਾਂ ਮਾਣੀ ਹੋਈ ਤੇ ਪੂਰੀ ਦੁਨੀਆ ਰਲ ਕੇ ਇਹਨਾਂ ਨੂੰ ਪੱਗ ਦੀ ਨਫ਼ਰਤ 'ਚ ਨਹੀਂ ਘੱਲ ਸਕਦੀ।
ਅੱਜ ਤੁਹਾਨੂੰ ਮੁਸ਼ਕਲ ਆਉਂਦੀ ਏ ਨਾ ਕਿ ਬੱਚੇ ਜਿਹੜੇ ਨੇ ਉਹ ਕਹਿੰਦੇ ਨੇ ਦਸਤਾਰ ਨਹੀਂ ਸਜਾਉਣੀ, ਸਾਡਾ ਮਜ਼ਾਕ ਉਡਾਇਆ ਜਾਂਦਾ, ਸਾਡਾ ਇੱਦਾਂ ਹੁੰਦਾ। ਉਹਦੀ ਵਜ੍ਹਾ ਇਹ ਕਿ ਖੁਦ ਮਾਣਿਆ ਨਹੀਂ ਏ, ਬਸ ਖੁਦ ਨਹੀਂ ਮਾਣਿਆ, ਇੰਨੀ ਬਾਤ ਹੈ ਬਸ। ਮਹਾਰਾਜ ਜੀ ਨੇ ਸਾਨੂੰ ਇੱਕ ਅਭਿਆਸ ਦਿੱਤਾ ਸੀ, ਅਸੀਂ ਛੋਟੀਆਂ ਛੋਟੀਆਂ ਰੰਗਾਂ 'ਚ ਆਪ ਜੀ ਨੂੰ ਦੱਸ ਕੇ, ਸਮਾਂ ਥੋੜ੍ਹਾ ਏ, ਫਰੀਦਾ ਬੁਰੇ ਦਾ ਭਲਾ ਕਰ। ਮਹਾਰਾਜ ਦੀ ਲੀਲਾ ਦੇਖਣਾ, ਇੱਕੋ ਹੀ ਅਭਿਆਸ ਏ, ਇੱਕ ਪੰਕਤੀ ਧਾਰਨ ਕਰਨਾ ਏ ਇਹਨੂੰ। ਅਸੀਂ ਜਦੋਂ ਇਹ ਕਰਦੇ ਸੀ ਸਾਨੂੰ ਕ੍ਰੋਧ ਬਹੁਤ ਆਉਂਦਾ ਸੀ। ਅਸੀਂ ਮਹਾਰਾਜ ਨੂੰ ਪੁੱਛਣਾ, ਮਹਾਰਾਜ ਕ੍ਰੋਧ ਬਹੁਤ ਆਉਂਦਾ, ਤੇ ਮਹਾਰਾਜ ਨੇ ਇੱਕ ਬੜੀ ਅਚਰਜ ਬਾਤ ਕਹੀ ਸੀ, ਕਹਿੰਦੇ ਕ੍ਰੋਧ ਤੇ ਕੌੜੇ ਬੋਲ ਤਾਂ ਪਗਟ ਪ੍ਰਗਟ ਹੁੰਦੇ ਨੇ ਕਿਉਂਕਿ ਤੂੰ ਔਗਣ ਚਿਤਾਰਦਾ ਹੋਏਗਾ। ਮਹਾਰਾਜ ਜੀ ਨੇ ਪਤਾ ਕਿਹੜੇ ਹੁਕਮਾਂ 'ਚ ਸਮਝਾਇਆ ਸੀ? ਕਹਿੰਦੇ ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨ, ਔਗਣ ਕੋ ਨਾ ਚਿਤਾਰੇ। ਉਹ ਕੌੜਾ ਬੋਲ ਜਾਣਦਾ ਹੀ ਨਹੀਂ ਏ, ਉਹ ਪਿਆਰਾ ਉਹ ਸਾਹਿਬ ਕੌੜਾ ਬੋਲ ਨਹੀਂ ਜਾਣਦਾ। ਅਸੀਂ ਪੁੱਛਣ ਲੱਗ ਪਏ, ਮਹਾਰਾਜ ਜੀ ਤੁਸੀਂ ਸਭ ਕੁਝ ਜਾਣਦੇ ਹੋ, ਕੌੜਾ ਬੋਲ ਕਿਉਂ ਨਹੀਂ ਜਾਣਦੇ? ਤੇ ਸਤਿਗੁਰੂ ਕਹਿੰਦੇ ਔਗਣ ਨਹੀਂ ਚਿਤਾਰਦਾ ਤਾਂ ਕਰਕੇ। ਤੇ ਅਸੀਂ ਸੋਚਣ ਲੱਗ ਪਏ ਕਿ ਮਨਾ ਇਹਦਾ ਮਤਲਬ ਹੋਇਆ ਕਿ ਜਦੋਂ ਅਸੀਂ ਔਗਣ ਚਿਤਾਰਦੇ ਹਾਂ ਉਦੋਂ ਕੁੜੱਤਣ ਅੰਦਰ ਪੈਦਾ ਹੁੰਦੀ ਹੈ। ਫਿਰ ਅਸੀਂ ਇਸ ਪ੍ਰੈਕਟੀਕਲ ਨੂੰ ਕਰਕੇ ਦੇਖਣਾ, ਜਿਹਨੂੰ ਜਿਹਨੂੰ ਤੁਹਾਡੇ ਚੋਂ ਕ੍ਰੋਧ ਆਉਂਦਾ ਏ, ਆਪ ਜੀ ਦੇ ਪਿਆਰੇ ਦਾ ਹੁਕਮ ਏ, ਜਦੋਂ ਵੀ ਕ੍ਰੋਧ ਆਵੇ ਅੰਦਰ ਵੜ ਕੇ ਦੇਖਣਾ, ਤੁਸੀਂ ਦੂਜੇ ਕਿਸੇ ਦਾ ਔਗਣ ਚਿਤਾਰ ਰਹੇ ਹੋਵੋਗੇ, ਨਹੀਂ ਤੇ ਕ੍ਰੋਧ ਆਉਣ ਦੀ ਸੰਭਾਵਨਾ ਹੋ ਨਹੀਂ ਸਕਦੀ। ਦੂਜੇ ਦਾ ਔਗਣ ਕਿਉਂ ਚਿਤਾਰਿਆ ਜਾਂਦਾ ਏ? ਕਿਉਂਕਿ ਖੁਦ ਹੰਕਾਰੀ ਏ, ਇਸ ਕਰਕੇ ਚਿਤਾਰਦਾ ਏ। ਖੁਦ ਨੂੰ ਵੱਡਾ ਕਰਨਾ ਚਾਹੁੰਦਾ ਏ ਤਾਂ ਚਿਤਾਰਦਾ ਏ। ਨਿੰਦਾ ਸਤਿਗੁਰੂ ਕਦੀ ਰੋਜ਼ ਪੜ੍ਹ ਲੈਂਦੇ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਕਦੀ ਸਤਿਗੁਰੂ ਤੋਂ ਪੁੱਛਣਾ ਕਰਦੇ ਕਿ ਮਹਾਰਾਜ ਹੰਕਾਰੀ ਤੇ ਨਿੰਦਕ ਇਕੱਠੇ ਕਿਉਂ ਵਰਤੇ ਨੇ? ਹੰਕਾਰੀ ਕਾਮੀ ਹੋ ਸਕਦੇ ਸੀ, ਹੰਕਾਰੀ ਲੋਭੀ ਹੋ ਸਕਦੇ ਸੀ, ਹੰਕਾਰੀਆਂ ਦੇ ਨਾਲ ਤੇ ਬਹੁਤ ਕੁਝ ਹੋ ਸਕਦਾ ਸੀ ਨਾ। ਅਸੀਂ ਜਦੋਂ ਪੁੱਛਦੇ ਸੀ ਸਤਿਗੁਰੂ ਕਹਿੰਦੇ ਹੀ ਹੰਕਾਰੀ ਦੇ ਨਾਲ ਇਹ ਤਾਂ ਜਿਹੜਾ ਏ ਇਹ ਲਾਉਣਾ ਪੈਂਦਾ ਏ ਕਿਉਂਕਿ ਹੰਕਾਰੀ ਹੀ ਨਿੰਦਾ ਕਰ ਸਕਦਾ ਏ, ਹੰਕਾਰ ਤੋਂ ਬਿਨਾਂ ਨਿੰਦਾ ਨਹੀਂ ਹੋ ਸਕਦੀ। ਸੋਚ ਕੇ ਦੇਖੋ, ਸਿੱਖ ਜਗਤ ਨੇ ਆਹ ਪੰਕਤੀਆਂ ਹੀ ਸਮਝੀਆਂ ਹੁੰਦੀਆਂ ਤੇ ਨਿੰਦਾ ਕਰਦੇ ਇੱਕ ਦੂਜੇ ਨੂੰ ਕਹਿ ਦਿੰਦੇ ਕਿ ਹੰਕਾਰ ਤੋਂ ਨਿੰਦਾ ਪ੍ਰਗਟ ਹੁੰਦੀ, ਸਤਿਗੁਰੂ ਕਹਿੰਦੇ ਨੇ ਰੋਜ਼। ਤੇ ਤੁਸੀਂ ਸੋਚ ਕੇ ਦੇਖੋ, ਅਸੀਂ ਨਿੰਦਾ ਤੋਂ ਮੁਕਤ ਹੋ ਜਾਣਾ ਸੀ। ਨਿੰਦਾ ਤੋਂ ਮੁਕਤ ਹੋ ਜਾਂਦੇ ਤੇ ਸਾਡੇ ਝਗੜੇ ਹੋਣੇ ਸੀ। ਫਰੀਦਾ ਬੁਰੇ ਦਾ ਭਲਾ ਕਰ। ਸਤਿਗੁਰੂ ਕਹਿੰਦੇ ਜਦੋਂ ਤੈਨੂੰ ਬੁਰਾ ਦਿਖਾਈ ਦਵੇ, ਮਾਂ 'ਚ ਬੁਰਾ ਦਿਖਾਈ ਦਿੱਤਾ ਏ, ਤੇਰੇ ਅੰਦਰ ਕ੍ਰੋਧ ਨਹੀਂ ਪੈਦਾ ਹੋਣਾ ਚਾਹੀਦਾ, ਭਲਾ ਪੈਦਾ ਹੋਣਾ ਚਾਹੀਦਾ। ਤੇਰੀ ਸਾਈਕੋਲੋਜੀ ਜਿਹੜੀ ਏ, ਤੇਰੀ ਮੱਤ ਜਿਹੜੀ ਏ, ਉਹ ਇੱਦਾਂ ਹੋਵੇ ਕਿ ਜਿਵੇਂ ਮਾਂ ਅੱਜ ਤੇਰੀ ਸੇਵਾ ਕਰਦੀ ਏ, ਪ੍ਰੇਮ ਕਰਦੀ ਏ, ਦਿਨ ਰਾਤ ਲੱਗੀ ਰਹਿੰਦੀ, ਪਰ ਅੱਜ ਮਾਂ ਵਿਚਾਰੀ ਖਿਝ ਗਈ।
ਅੱਜ ਮਾਂ ਕ੍ਰੋਧ ਦੇ ਵਿੱਚ ਰੁੜ ਗਈ ਤੇ ਤੈਨੂੰ ਤੇ ਦਇਆ ਆਉਣੀ ਚਾਹੀਦੀ ਏ, ਪ੍ਰੇਮ ਆਉਣਾ ਚਾਹੀਦਾ ਏ ਕਿ ਹੇ ਗੁਰੂ ਨਾਨਕ ਪਿਤਾ, ਹੇ ਮੇਰੇ ਧੰਨ ਗੁਰੂ ਨਾਨਕ, ਅੱਜ ਮੇਰੀ ਮਾਂ ਜਿਹੜੀ ਏ ਨਾ, ਇਹ ਤੇਰੇ ਤੋਂ ਦੂਰ ਚਲੀ ਗਈ, ਕ੍ਰੋਧ 'ਚ ਉਲਝ ਗਈ, ਮਾਇਆ 'ਚ ਉਲਝ ਗਈ। ਇਹਦਾ ਮਿਲਾਪ ਹੁਣ ਦੇਰੀ ਨਾ ਹੋ ਜਾਣਾ, ਇਹਦੀ ਮਿਲਾਪ 'ਚ ਦੇਰੀ ਹੋ ਜਾਣੀ। ਤੇ ਮਾਂ ਤੇ ਤੇ ਦਇਆ ਆਉਣੀ ਚਾਹੀਦੀ ਏ। ਮਾਂ ਤੇ ਕ੍ਰੋਧ ਕਿਉਂ ਆ ਰਿਹਾ ਏ? ਪਤਨੀ ਨੇ ਗਲਤੀ ਕੀਤੀ ਏ, ਪਤਨੀ 'ਚ ਬੁਰਾਈ ਦਿਖੀ ਏ ਤੇ ਅੰਦਰ ਦਇਆ ਪੈਦਾ ਹੋਣਾ ਚਾਹੀਦਾ ਕਿ ਮੇਰੀ ਪਤਨੀ ਮਹਾਰਾਜ ਜੀ ਰੁੜ ਚੱਲੀ, ਦੇਖ ਤੇਰੇ ਦੁਆਲੇ ਫੇਰੇ ਲਏ ਸੀ, ਤੇਰੇ ਸਾਹਮਣੇ ਇਸ ਦੀ ਬਾਂਹ ਪਕੜੀ ਸੀ, ਤੂੰ ਹੁਕਮ ਲਾ ਕੇ ਇਹਨੂੰ ਮੇਰਾ ਜੀਵਨ ਸਾਥੀ ਬਣਾਇਆ ਸੀ, ਪਰ ਇਹ ਤੇਰੇ ਤੋਂ ਦੂਰ ਚੱਲੀ ਚੱਲੀ ਰੁੜ ਚੱਲੀ ਏ, ਇਹਨੂੰ ਬਖਸ਼ ਲਈ। ਪਤੀ ਉਲਝ ਗਿਆ ਏ ਤੇ ਪਤਨੀ ਨੂੰ ਇਹੋ ਚਾਹੀਦਾ। ਜਿਸ ਦਿਨ ਇਸ ਅਭਿਆਸ ਨੂੰ, ਇਸ ਹੁਕਮ ਨੂੰ ਧਾਰਨ ਕਰ ਲਈਏ ਤੇ ਜੀਵਨ ਬਣਾ ਲਈਏ, ਤੁਸੀਂ ਖੁਦ ਸੋਚ ਕੇ ਦੱਸੋ ਤੁਹਾਡੇ ਘਰਾਂ 'ਚ ਝਗੜੇ ਹੋਣਗੇ? ਮੱਤ ਵਿੱਚ ਰਤਨ ਜਵਾਹਰ ਮਾਨਕ ਜਿਨ ਗੁਰ ਕੀ, ਕਿੰਨੀਆਂ ਸੁਣੀਆਂ? ਸਿਰਫ ਇੱਕ। ਇੱਕ ਸੁਣਨ ਦੇ ਨਾਲ ਹੀ ਤੁਹਾਡੇ ਘਰ 'ਚ ਝਗੜੇ ਚੱਲਣਗੇ, ਧੀਆਂ ਪੁੱਤਰਾਂ ਦੇ ਡਿਵੋਰਸ ਹੋਣਗੇ। ਅਸੀਂ ਦੁਖੀ ਇਸ ਕਰਕੇ ਨਹੀਂ ਆ ਕਿ ਸਾਡੇ ਕੋਲ ਪੈਸੇ ਨਹੀਂ, ਲੋਕ ਲਾਗੇ ਮਾੜੇ ਨੇ, ਇਸ ਕਰਕੇ ਦੁਖੀ ਆ ਕਿ ਆਪਣ ਭਾਣੇ ਚੱਲ ਰਹੇ ਆ ਤੇ ਵਿਛੜ ਕੇ ਚੋਟਾਂ ਖਾ ਰਹੇ ਆ। ਮਹਾਰਾਜ ਸਭਨਾਂ ਤੇ ਦਇਆ ਕਰਨ, ਇਹ ਦੋ ਕਾਰਜ ਕਰਨੇ। ਮਹਾਰਾਜ ਜੀ ਦੀ ਬਾਣੀ ਨੂੰ ਸਿਰਫ ਸੁਣਨਾ ਤੇ ਗਾਉਣਾ ਨਾ, ਅੰਦਰ ਲੈ ਕੇ ਜਾਣਾ, ਖੋਜਣਾ ਉਸ ਨੂੰ, ਉਸ ਦੇ ਨਾਲ ਪ੍ਰੀਤ ਪਾਉਣੀ, ਪੁੱਛਣਾ ਸਤਿਗੁਰੂ ਨੂੰ। ਇਹ ਸਤਿਗੁਰੂ ਬੋਲਦੇ ਨੇ, ਆਪ ਜੀ ਨੂੰ ਹਰ ਰੰਗ ਸਮਝਾਉਣਗੇ। ਉਸ ਪਿਆਰੇ ਦੇ ਰੰਗਾਂ ਨੂੰ ਮੰਨਣਾ, ਜੀਣਾ, ਹਰ ਕਰਮ ਜਿਹੜਾ ਏ, ਹਰ ਵਿਵਹਾਰ ਮਾਂ ਨਾਲ, ਪਤਨੀ ਨਾਲ, ਪਤੀ ਨਾਲ, ਬੱਚਿਆਂ ਨਾਲ, ਉਹ ਕਰਨਾ ਜੋ ਗੁਰੂ ਨੂੰ ਭਾਉਂਦਾ ਏ, ਜੋ ਮੇਰੇ ਗੁਰੂ ਨੂੰ ਚੰਗਾ ਲੱਗੇ। ਲੋਕਾਂ ਨੂੰ ਚੰਗਾ ਲੱਗਣ ਵਾਲਾ ਜਿਹੜਾ ਕੰਮ ਕਰਦੇ ਆ ਨਾ, ਉਹ ਪਖੰਡ ਹੋ ਜਾਂਦਾ, ਇਹ ਸਮਝ ਲੈਣਾ। ਤੇ ਪਖੰਡ ਮੇਰੇ ਸਾਹਿਬ ਨੂੰ ਭਾਉਂਦਾ ਨਹੀਂ ਏ। ਪਖੰਡੀ ਜਿਹੜਾ ਏ ਉਹ ਜਮਾਂ ਦੇ ਵੱਸ ਪੈਂਦਾ ਏ। ਜੇ ਜਮਾਂ ਦੇ ਵੱਸ ਪੈਣਾ ਏ ਫਿਰ ਪਖੰਡ ਕਰ ਲੈਣਾ। ਜੇ ਜਮਾਂ ਤੋਂ ਪਾਰ ਆਪਣੇ ਪਿਆਰੇ ਨੂੰ ਗਲਵੱਕੜੀ ਪਾਉਣੀ ਏ, ਫਿਰ ਪਿਆਰੇ ਨੂੰ ਜੋ ਭਾਉਂਦਾ ਏ ਉਹ ਕਰਮ ਕਰਨਾ, ਕਰਮਾਂ ਨਾਲ ਉਹਨੂੰ ਰਜਾਉਣਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜਿਨੀ ਮੈਂਡਾ ਲਾਲ ਰਜਾਇਆ। ਮਹਾਰਾਜ ਨਾਲ ਇਸ਼ਕ ਕਰਨਾ, ਮਹਾਰਾਜ ਜੀ ਦੀ ਬਾਣੀ ਰੀਝ ਨਾਲ ਪੜ੍ਹਨੀ, ਮਹਾਰਾਜ ਜੀ ਕੋ ਸਿੱਖਣਾ, ਖੋਜਣਾ, ਧਾਰਨ ਕਰਨਾ, ਜਿੰਨੀ ਮੈਂਡਾ ਲਾਲ ਰਜਾਇਆ ਦਾ ਅਭਿਆਸ ਕਰਨਾ, ਫਰੀਦਾ ਬੁਰੇ ਦਾ ਭਲਾ ਕਰਨ ਦਾ ਅਭਿਆਸ ਕਰਨਾ। ਜੇ ਕਿਤੇ ਇੰਨਾ ਵੀ ਕਰ ਲਿਆ ਨਾ ਤੇ ਦੁਬਾਰਾ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਣੀ, ਅਗਲਾ ਕਰਮ ਸਤਿਗੁਰੂ ਨੇ ਆਪੇ ਕਰ ਲੈਣਾ। ਸਾਨੂੰ ਬਾਰ-ਬਾਰ ਇੱਥੇ ਤੁਹਾਡੇ ਕੋ ਆ ਕੇ ਇਹ ਨਹੀਂ ਕਹਿਣਾ ਪੈਣਾ ਕਿ ਇਹ ਆਹ ਕਰ ਲਿਓ, ਆਹ ਕਰ ਲਿਓ, ਅੱਗੇ ਮਹਾਰਾਜ ਨੇ ਆਪੇ ਕਰ ਲੈਣਾ। ਆਪ ਜੀ ਤਗੜੇ ਹੋ ਕੇ ਕਰਿਓ, ਸਾਨੂੰ ਦੁਬਾਰਾ ਭਾਵੇਂ ਬਿਲਕੁਲ ਨਾ ਸੱਦਿਓ, ਤੁਹਾਡਾ ਰੰਗ ਵੇਖ ਕੇ ਅਸੀਂ ਆਪ ਦਰਸ਼ਨ ਕਰਨ ਆਵਾਂਗੇ ਤੁਹਾਡੇ ਘਰਾਂ ਦੇ ਵਿੱਚ ਕਿ ਉੱਥੇ ਕੋਈ ਮੇਰਾ ਪਿਆਰਾ ਮੇਰੇ ਕਲਗੀਆਂ ਵਾਲੇ ਦੇ ਇਸ਼ਕ 'ਚ ਚਲਿਆ ਗਿਆ, ਚੱਲ ਮਨਾ ਦਰਸ਼ਨ ਕਰਕੇ ਆਵਾਂ।
ਬਹੁਤਾ ਭਟਕਣਾ, ਐਵੇਂ ਬਾਰ-ਬਾਰ ਜਿਹੜਾ ਏ ਉਹ ਇੱਧਰ ਉੱਧਰ ਤੁਰੇ ਫਿਰਨਾ ਸਾਡਾ ਸੁਭਾਅ ਵੀ ਨਹੀਂ ਏ। ਤਗੜੇ ਹੋ ਕੇ ਕਮਾਉਣਾ, ਗੁਰੂ ਪਿਤਾ ਦਾ ਰੰਗ ਕਰਨਾ। ਪਿਆਰਾ ਆਪ ਜੀ ਸਭਨਾਂ ਤੇ ਰਹਿਮਤ ਕਰੇ। ਆਓ ਪਿਆਰੇ ਜੀ ਨੂੰ ਕੂਕ ਕਰਕੇ ਸਤਿਗੁਰੂ ਤੋਂ ਫਤਿਹ ਲਈਏ। ਹੇ ਪਿਤਾ ਰਹਿਮਤ ਕਰਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਹੇ ਪਿਤਾ, ਹੇ ਸਾਹਿਬਾ, ਅਸੀਂ ਸਭ ਆਪ ਜੀ ਦੇ ਬੱਚੇ ਹਾਂ। ਸਤਿਗੁਰੂ ਸਭਨਾਂ ਤੇ ਮਿਹਰ ਵਰਤਾਇਓ, ਸਭਨਾਂ ਨੂੰ ਆਪਣੀ ਗਲਵਕੜੀ ਬਖਸ਼ਿਓ, ਪ੍ਰੇਮ ਬਖਸ਼ਿਓ, ਰੰਗ ਬਖਸ਼ਿਓ। ਸਤਿਗੁਰੂ ਦਇਆ ਕਰਿਓ, ਭੁੱਲਾਂ ਨਾ ਚਿਤਾਰਿਓ। ਆਪ ਜੀ ਤੋਂ ਕੋਟ ਵਰੀ ਬਲਿਹਾਰੇ ਜੋ ਆਪ ਜੀ ਨੇ ਇਹ ਮਹਿਮਾ ਦੀਆਂ ਘੜੀਆਂ ਬਖਸ਼ੀਆਂ, ਬੋਲ ਬਖਸ਼ੇ ਆਪ ਜੀ ਦੇ ਰੰਗਾਂ ਨੂੰ ਗਾ ਸਕੇ, ਸਰੋਤ ਬਖਸ਼ੇ ਆਪ ਜੀ ਦੀ ਵਡਿਆਈ ਨੂੰ ਸੁਣ ਸਕੇ। ਸਤਿਗੁਰੂ ਪਿਤਾ ਬੇਅੰਤ ਭੁੱਲਾਂ ਦੀ ਖਿਮਾ ਕਰ ਦੇਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵੀ ਬੇਅੰਤ ਭੁੱਲਾਂ ਦੀ ਖਿਮਾ ਕਰਨਾ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਵਸ ਕੇ ਇਹ ਸੇਵਾ ਬਖਸ਼ੀ, ਹੇ ਮਹਾਰਾਜ ਜੀਓ, ਉਹਨਾਂ ਦੀ ਸੇਵਾ ਨੂੰ ਭਾਗ ਲਾਉਣਾ, ਅਜਿਹੀ ਸੇਵਾ ਹੋਰ ਕਰਾਉਣੀ ਜਿਹਦੇ ਨਾਲ ਆਪ ਜੀ ਮਿਲ ਪੈਂਦੇ ਹੋ। ਕੋਟ ਭੁੱਲਾਂ ਦੀ ਖਿਮਾ। ਆਓ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।